ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਗੋਭੀ ਦੇ ਪਕੌੜੇ ਬਣਾਉਣ ਲੱਗੇ ਆ ਤੇ ਆਪਾਂ ਦੇਖਦੇ ਆ ਆਪਾਂ ਨੂੰ ਕਿਹੜੇ ਸਮਾਨ ਦੀ ਜ਼ਰੂਰਤ ਆ ਤੇ ਆਪਾਂ ਕਿਸ ਤਰ੍ਹਾਂ ਇਸ ਨੂੰ ਤਿਆਰ ਕਰਨਾ। ਆਪਾਂ ਕੜਾਹੀ ਦੇ ਵਿੱਚ ਪਾਣੀ ਲੈ ਲਿਆ, ਇਹਨੂੰ ਹੁਣ ਆਪਾਂ ਦੇਖੋ ਗਰਮਾ ਰੱਖ ਦਿੱਤਾ ਏ। ਤੇ ਹੁਣ ਆਪਾਂ ਜਿਹੜੇ ਗੋਭੀ ਦੇ ਫੁੱਲ ਸੀ ਨਾ, ਇਹਨਾਂ ਨੂੰ ਆਪਾਂ ਆਹ ਦੇਖੋ ਇਦਾਂ ਦੇ ਇੰਨੇ ਇੰਨੇ ਕੁ ਬਰੀਕ ਕੱਟ ਲਏ। ਆਪਾਂ ਬਹੁਤੇ ਜ਼ਿਆਦਾ ਬਰੀਕ ਵੀ ਨਹੀਂ ਕਰਨੇਗੇ, ਉੱਦਾਂ ਤੁਸੀਂ ਇਸ ਸਾਈਜ਼ ਦੇ ਕੱਟ ਲੈਣੇ ਆ। ਤੇ ਫਿਰ ਆਪਾਂ ਪਹਿਲਾਂ ਇਹਨੂੰ ਨਾ, ਹੁਣ ਆਪਣੇ ਕੋਲੇ ਇਹ ਇੱਕ ਗੋਭੀ ਦਾ ਫੁੱਲ ਸੀਗਾ, ਹੁਣ ਆਪਾਂ ਇਹਨੂੰ ਪਹਿਲਾਂ ਪਾਣੀ ਦੇ ਵਿੱਚ ਉਬਾਲਦੇ ਹਾਂ ਤੇ ਫਿਰ ਆਪਾਂ ਅੱਗੇ ਦੇਖਦੇ ਹਾਂ ਆਪਾਂ ਇਸ ਦਾ ਮਟੀਰੀਅਲ ਆ ਜਿਹੜਾ ਕਿਸ ਤਰ੍ਹਾਂ ਆਪਾਂ ਤਿਆਰ ਕਰਨਾ ਹੈ।
ਲਓ ਜੀ, ਆਪਣਾ ਪਾਣੀ ਆ ਜਿਹੜਾ ਇਹ ਬੋਇਲ ਹੋ ਰਿਹਾ ਤੇ ਆਪਾਂ ਉਨੀ ਦੇਰ ਇਹਨੂੰ ਇਹਦੇ ਵਿੱਚ ਬੋਇਲ ਕਰ ਲੈਣੇ। ਇਹਨਾਂ ਨੂੰ ਆਪਾਂ 80% ਬੋਇਲ ਕਰਾਂਗੇ ਤੇ ਓਨਾ ਚਿਰ ਆਪਾਂ ਜਿਹੜਾ ਮਟੀਰੀਅਲ ਆ ਉਹਨੂੰ ਤਿਆਰ ਕਰਦੇ ਆ। ਆਹ ਆਪਾਂ ਇੱਕ ਡੋਂਗਾ ਲੈ ਲਿਆ, ਸਪੂਨ ਲੈ ਲਿਆ। ਹੁਣ ਆਪਾਂ ਜਿਹੜਾ ਬੇਸਣ ਆ, ਆਹ ਦੇਖੋ, ਇਹ KTC ਵਾਲਾ ਹੈਗਾ, ਇਹ ਚੰਗੀ ਕੰਪਨੀ ਦਾ ਹੁੰਦਾ ਤੇ ਇਹ ਲੈ ਲਿਆ ਤੁਸੀਂ। ਤੇ ਇਹਦੇ ਵਿੱਚ ਆਪਾਂ ਹੁਣ 3-4 ਚਮਚ ਪਾਵਾਂਗੇ, ਜੇ ਆਪਾਂ ਨੂੰ ਲੋੜ ਹੋਈ ਤਾਂ ਆਪਾਂ ਬੇਸਣ ਹੋਰ ਪਾ ਲਾਂਗੇ। ਆਪਾਂ ਕੇਰਾਂ ਆ ਦੇਖੋ, ਕੇਰਾਂ ਆਪਾਂ ਆਹ 4 ਚਮਚ ਪਾਏ ਆ। ਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਜਿਵੇਂ ਜੀਰਾ ਏ ਇਹ ਪਾ ਲੈਣਾ ਵਾ ਤੇ ਲੂਣ ਆਪਾਂ 1 ਚਮਚ ਲਿਆ, ਸਵਾਦ ਅਨੁਸਾਰ ਲੈਣਾ, ਲੂਣ ਪਾ ਲਿਆ। ਤੇ ਆਪਾਂ ਥੋੜੀ ਜਿਹੀ ਹਲਦੀ ਆ ਤੇ ਆਪਣੇ ਕੋਲੇ ਕਰੀ ਪਾਊਡਰ ਆ, ਆਪਾਂ ਇਹ ਲੈ ਲੈਣਾ ਵਾ। ਇਹਦੇ ਨਾਲ ਕਲਰ ਆ ਜਿਹੜਾ ਥੋੜਾ ਜਿਹਾ ਵਧੀਆ ਆ ਜਾਂਦਾ। ਤੇ ਹੁਣ ਆਪਾਂ ਜਿਹੜਾ ਆਪਾਂ ਦਹੀਂ ਲਿਆ, ਆ ਦੇਖੋ, ਇਹਨੂੰ ਚੰਗੀ ਤਰ੍ਹਾਂ ਤੁਸੀਂ ਨਾ ਐ ਫੁੱਟੀਆਂ ਵਾਂਗੂ ਨਹੀਂ ਪਾਉਣਾ, ਜਿਵੇਂ ਆਪਣਾ ਦਹੀਂ ਬਹੁਤ ਸੋਹਣਾ ਬਣਿਆ ਹੁੰਦਾ ਉਵੇਂ ਨਹੀਂ ਪਾਉਣਾ। ਚੰਗੀ ਤਰ੍ਹਾਂ ਇਹਨੂੰ ਪਹਿਲਾਂ ਤੁਸੀਂ ਨਾ ਇਦਾਂ ਹਿਲਾ ਲੈਣਾ ਤੇ ਬਿਲਕੁਲ ਕਰੀਮ ਵਾਂਗੂ ਬਣ ਜਾਵੇ। ਫਿਰ ਆਪਾਂ ਇਹਦੇ ਵਿੱਚ ਦਹੀਂ ਵੀ ਪਾ ਦੇਣਾ। ਤੇ ਜਿਹੜੀ ਆਪਾਂ ਮਿਰਚ ਲਈ ਆ ਇਹ ਸਵਾਦ ਅਨੁਸਾਰ ਪਾਉਣੀ ਆ, ਆਪਾਂ ਥੋੜੀ ਜਿਹੀ ਪਾਉਣੀ ਆ ਕਿਉਂਕਿ ਬੱਚੇ ਫਿਰ ਜ਼ਿਆਦਾ ਲਾਈਕ ਨਹੀਂ ਕਰਦੇਗੇ। ਆਪਾਂ ਥੋੜੀ ਜਿਹੀ ਮਿਰਚ ਪਾ ਲਈ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਇਦਾਂ ਤੁਸੀਂ ਹਿਲਾ ਲਓ ਇਹਨੂੰ, ਆਪਾਂ ਘੋਲ ਜਿਹਾ ਤਿਆਰ ਕਰ ਲੈਣਾ ਵਾ। ਫਿਰ ਆਪਾਂ ਥੋੜਾ ਜਿਹਾ ਹੁਣ ਇਹਦੇ ਵਿੱਚ ਪਾਣੀ ਪਾ ਲੈਨੇ ਆ ਤੇ ਚੰਗੀ ਤਰ੍ਹਾਂ ਇਹਦਾ ਘੋਲ ਤਿਆਰ ਕਰ ਲੈਣਾ ਵਾ। ਉਦੋਂ ਨੂੰ ਆਪਣੀ ਜਿਹੜੇ ਹੈਗੇ ਗੋਭੀ ਦੇ ਫੁੱਲ ਉਹ ਕੁੱਕ ਹੋ ਜਾਣਗੇ ਥੋੜੇ ਜਿਹੇ। ਆ ਦੇਖੋ, ਇਹਦੇ ਚ ਆਈਆਂ ਗੰਢ ਨਹੀਂ ਹੋਣੀ ਚਾਹੀਦੀ ਕੋਈ। ਤੇ ਇਹਨੂੰ ਨਾ ਤੁਸੀਂ ਥੋੜਾ ਜਿਹਾ ਹੋਰ ਪਤਲਾ ਕਰ ਲੈਣਾ ਤੇ ਆਪਾਂ ਨੂੰ ਪਾਣੀ ਦੀ ਹੋਰ ਜ਼ਰੂਰਤ ਆ, ਆਪਾਂ ਥੋੜਾ ਜਿਹਾ ਪਾਣੀ ਹੋਰ ਪਾਉਨੇ ਆ। ਇਹਨੂੰ ਇਦਾਂ ਚੰਗੀ ਤਰ੍ਹਾਂ ਆਪਾਂ ਇਦਾਂ ਚੰਗੀ ਤਰ੍ਹਾਂ ਹਿਲਾ ਲੈਣਾ ਵਾ। ਫਿਰ ਆਪਾਂ ਪਾਣੀ ਜਿੰਨੀ ਕੁ ਲੋੜ ਹੋਊਗੀ ਆਪਾਂ ਹੋਰ ਪਾ ਲਾਂਗੇ।
ਆਹ ਦੇਖੋ ਜੀ, ਆਪਣੀ ਜਿਹੜੀ ਗੋਭੀ ਆ ਉਹ ਕੁੱਕ ਹੋ ਰਹੀ ਆ ਤੇ ਆਪਾਂ ਇੱਧਰ ਮਟੀਰੀਅਲ ਆ ਜਿਹੜਾ ਤਿਆਰ ਕਰ ਲਿਆ। ਸੌਰੀ, ਇੱਕ ਆਪਾਂ ਗਰਮ ਮਸਾਲਾ ਪਾਉਣਾ ਭੁੱਲ ਗਏ ਸੀਗੇ, ਇਹ ਆਪਾਂ ਹੁਣ ਪਾ ਦਿੰਨੇ ਆ। ਤੇ ਆਪਾਂ ਜ਼ਿਆਦਾ ਕੋਈ ਮਸਾਲੇ ਨਹੀਂ ਪਾਏਗੇ, ਦੇਖ ਲਓ ਤੁਸੀਂ, ਲੂਣ, ਮਿਰਚ ਤੇ ਗਰਮ ਮਸਾਲਾ, ਜ਼ਿਆਦਾ ਆਪਾਂ ਕੋਈ ਚੀਜ਼ ਨਹੀਂ ਇਹਦੇ ਵਿੱਚ ਪਾਈਗੀ। ਇਹੋ ਜਿਹੇ ਚੰਗੇ ਰਹਿੰਦੇ ਆ। ਜਦੋਂ ਤੁਸੀਂ ਬਾਹਲੇ ਮਸਾਲੇ ਪਾ ਲੈਂਦੇ ਆ ਨਾ, ਉਹ ਵੀ ਕਈ ਵਾਰੀ ਆਪਾਂ ਨੂੰ ਫਿਰ ਤੰਗ ਕਰਦੇ ਆ ਜਦੋਂ ਆਪਾਂ ਜ਼ਿਆਦਾ ਖਾ ਖੂ ਲੈਂਦੇ ਆ। ਇਸ ਕਰਕੇ ਵੀ ਜਿਵੇਂ ਤੁਸੀਂ ਘਰ 'ਚ ਨੋਰਮਲ ਜਿਹੜੇ ਵੀ ਮਸਾਲੇ ਯੂਜ਼ ਕਰਦੇ ਆ ਉਹੀ ਪਾਓ, ਜ਼ਿਆਦਾ ਵੀ ਨਾ ਮਸਾਲੇ ਪਾਓ। ਇੱਧਰ ਆਪਾਂ ਕੜਾਹੀ ਧਰ ਲਈ ਆ, ਆਪਾਂ ਇਹਦੇ ਵਿੱਚ ਇਹਨੂੰ ਗੈਸ ਨੂੰ ਔਨ ਕਰਦੇ ਆ। ਇਹਦੇ ਵਿੱਚ ਓਨਾ ਚਿਰ ਆਪਾਂ ਤੇਲ ਆ ਜਿਹੜਾ ਉਹ ਗਰਮ ਕਰ ਲੈਂਦੇ ਹਾਂ। ਆਪਾਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ। ਤੇ ਇੱਧਰ ਆਪਾਂ ਓਨਾ ਚਿਰ ਕੜਾਹੀ 'ਚ ਤੇਲ ਪਾ ਕੇ ਗਰਮ ਕਰ ਲੈਂਦੇ ਹਾਂ। ਉਦੋਂ ਨੂੰ ਆਪਾਂ ਜਿਹੜੀ ਆਪਣੀ ਗੋਭੀ ਆ ਇਹਨੂੰ ਆਪਾਂ ਕੱਢ ਲਾਂਗੇ। ਹੁਣ ਆਪਾਂ ਵੇਖਦੇ ਹਾਂ ਇਹ ਕਿੰਨੀ ਕੁ ਕੁੱਕ ਹੋ ਗਈ ਆ। ਆ ਦੇਖੋ, ਇਹ ਥੋੜ੍ਹਾ ਜਿਹਾ ਹਜੇ 5 ਕੁ ਮਿੰਟ ਹੋਰ ਆਪਾਂ ਨੂੰ ਲੱਗਣਗੇ ਇਹਨੂੰ ਕੁੱਕ ਹੋਣ ਨੂੰ। ਤੇ ਆਪਾਂ ਉਨੀ ਦੇਰ ਉਹ ਘਿਓ ਇੱਧਰ, ਸੌਰੀ, ਤੇਲ ਆਪਾਂ ਪਾ ਕੇ ਗਰਮ ਕਰ ਲੈਂਦੇ ਹਾਂ। ਲਓ ਜੀ, ਆਪਣੀ ਗੋਭੀ ਹੈ ਜਿਹੜੀ ਇਹ ਕੁੱਕ ਹੋ ਗਈ। ਗੈਸ ਨੂੰ ਆਪਾਂ ਕਰ ਦਿੰਦੇ ਹਾਂ ਬੰਦ। ਇਹਨੂੰ ਆਪਾਂ ਕਿਸੇ ਪਲੇਟ ਦੇ ਵਿੱਚ ਪਹਿਲਾਂ ਕੱਢ ਕੇ ਰੱਖ ਦਿੰਦੇ ਹਾਂ। ਦੇਖੋ, ਇੱਦਾਂ ਤੁਸੀਂ ਕੱਢ ਕੇ ਰੱਖ ਦੇਣੀ ਆ। ਇਹਨੂੰ ਆਪਾਂ 80% ਕੁੱਕ ਕੀਤਾ। ਇਹ ਬਹੁਤ ਜਲਦੀ ਬਣ ਜਾਂਦੇ ਆ, ਇਹਨਾਂ ਨੂੰ ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਬਾਕੀ ਆਪਾਂ ਤਾਂ ਥੋੜ੍ਹੇ ਜਿਹੇ ਹੀ ਬਣਾਉਣੇ ਆ, ਆਪਣੇ ਕੋਲੇ ਤਾਂ ਛੋਟਾ ਜਿਹਾ ਗੋਭੀ ਦਾ ਫੁੱਲ ਸੀਗਾ। ਜਿਵੇਂ ਕਈ ਵਾਰੀ ਸਰਦੀ ਦੇ ਦਿਨਾਂ 'ਚ ਤੁਹਾਡਾ ਪਕੌੜੇ ਖਾਣ ਨੂੰ ਦਿਲ ਕਰਦਾ, ਜਾਂ ਜਿਵੇਂ ਤੁਹਾਡੇ ਘਰ ਕੋਈ ਗੈਸਟ ਆ ਗਿਆ, ਤਾਂ ਤੁਸੀਂ ਛੇਤੀ ਛੇਤੀ ਇਹਨਾਂ ਨੂੰ ਬਣਾ ਸਕਦੇ ਆ। ਤੇ ਆਹ ਤੁਸੀਂ ਦੇਖੋ, ਹੁਣ ਜਿਹੜਾ ਮਟੀਰੀਅਲ ਆ ਇਹਨੂੰ ਆਪਾਂ ਇੰਨਾ ਕੁ ਥਿੱਕ ਰੱਖਿਆ ਵਾ ਬਸ। ਆਹ ਦੇਖੋ, ਇੱਦਾਂ ਦਾ ਰੱਖਿਆ। ਤੇ ਹੁਣ ਆਪਾਂ ਗੋਭੀ ਨੂੰ ਇਹਦੇ ਵਿੱਚ ਪਾ ਕੇ ਫੇਰ ਕੁੱਕ ਕਰਦੇ ਹਾਂ। ਲਓ ਜੀ, ਵੇਖੋ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਗਿਆ। ਹੁਣ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰ ਦੇਣਾ ਵਾ, ਜ਼ਿਆਦਾ ਆਪਾਂ ਤੇਜ਼ ਨਹੀਂ ਰੱਖਣਾ, ਥੋੜ੍ਹਾ ਜਿਹਾ ਆਪਾਂ ਸਿਮ ਕਰ ਦਿੰਦੇ ਹਾਂ। ਜਿਹੜੀ ਆਪਾਂ ਗੋਭੀ ਬੋਇਲ ਕੀਤੀ ਸੀਗੀ, ਇਹਨੂੰ ਆਪਾਂ ਜਿਹੜਾ ਬੇਸਣ ਦਾ ਘੋਲ ਬਣਾਇਆ, ਆਪਾਂ ਇਹਦੇ ਵਿੱਚ ਇੱਦਾਂ ਪਾ ਦੇਣੀ ਆ। ਥੋੜ੍ਹੀ ਜਿਹੀ ਇਹ ਠੰਡੀ ਹੋਈ ਵੀ ਪਾਉਣੀ ਪੈਂਦੀ ਆ। ਤੇ ਆਹ ਆਪਾਂ ਹੁਣ ਪਾ ਕੇ ਇਹਨੂੰ ਚੰਗੀ ਤਰ੍ਹਾਂ ਇੱਦਾਂ ਆਪਾਂ ਸੌਫਟ ਜਿਹੀ ਹਿਲਾ ਲੈਣੀ ਆ। ਇੱਦਾਂ ਆਪਾਂ ਸੌਫਟ ਜਿਹੀ ਹਿਲਾ ਲੈਣੀ ਆ ਵੀ ਸਾਰੀਆਂ ਤੇ ਨਾ ਜਿਹੜੇ ਹੈਗਾ ਬੇਸਣ ਉਹ ਚੰਗੀ ਤਰ੍ਹਾਂ ਲੱਗ ਜਾਵੇ। ਇਹਨੂੰ ਆਪਾਂ ਹੁਣ 5 ਕੁ ਮਿੰਟ ਇੱਦਾਂ ਰੱਖ ਦੇਈਦਾ, ਫਿਰ ਇਹ ਚੰਗੀ ਤਰ੍ਹਾਂ ਵਿੱਚ ਰਚ ਜਾਂਦੀ ਹੈ। ਜਿਹੜੀ ਆਪਣੀ ਜਿਵੇਂ ਇਹਦੇ ਵਿੱਚ ਮਸਾਲੇ ਵਗੈਰਾ ਹੁੰਦੇ ਆ ਤੇ ਲੂਣ ਮਿਰਚ ਹੁੰਦਾ, ਉਹ ਚੰਗੀ ਤਰ੍ਹਾਂ ਗੋਭੀ ਦੇ ਅੰਦਰ ਤੱਕ ਚਲਿਆ ਜਾਂਦਾ ਹੈ। ਤੇ ਫਿਰ ਆਪਾਂ ਇਹਨੂੰ ਹੁਣ ਹੌਲੀ ਹੌਲੀ ਕੁੱਕ ਕਰਦੇ ਹਾਂ। ਦੇਖੋ, ਇਹ ਇੱਦਾਂ ਚੰਗੀ ਤਰ੍ਹਾਂ ਹੁਣ ਇਹ ਮਟੀਰੀਅਲ ਦਾ ਜਿਹੜਾ ਆਪਾਂ ਥਿੱਕ ਜਿੰਨਾ ਕੁ ਬਣਾਇਆ ਸੀ ਉਹ ਸਹੀ ਸੀਗਾ। ਤੇ ਹੁਣ ਆਪਾਂ ਇਹਨੂੰ ਚਾਹੇ ਤੁਸੀਂ ਹੱਥ ਨਾਲ ਪਾ ਲਓ, ਨਹੀਂ ਤੁਸੀਂ ਸਪੂਨ ਨਾਲ ਵੀ ਪਾ ਸਕਦੇ ਆ, ਪਰ ਆਪਾਂ ਹੁਣ ਇਹਨੂੰ ਹੱਥ ਨਾਲ ਪਾਉਂਦੇ ਆ। ਫਿਰ ਚੰਗੀ ਤਰ੍ਹਾਂ ਇੱਦਾਂ ਬੇਸਣ ਆ ਜਿਹੜਾ ਇਹ ਆਪਾਂ ਇਹ ਲਾ ਸਕਦੇ ਹਾਂ ਇੱਦਾਂ। ਆਹ ਦੇਖੋ, ਇੱਦਾਂ ਆਪਾਂ ਲਾ ਕੇ ਤੇ ਆਪਾਂ ਐਂ ਕਰਕੇ ਇੱਕ ਇੱਕ ਪਾ ਦਿਆਂਗੇ।
ਦੇਖੋ, ਪਾਣੀ ਪਾ ਦੇਣਾ ਹੌਲੀ ਹੌਲੀ, ਜਿੰਨੇ ਕੁ ਆਪਣੀ ਕੜਾਹੀ 'ਚ ਪੈਂਦੇ ਹੋਣਗੇ ਉਸ ਹਿਸਾਬ ਨਾਲ ਆਪਾਂ ਪਾਵਾਂਗੇ। ਬਾਕੀ ਦੇ ਆਪਾਂ ਫੇਰ ਪਾ ਲਾਂਗੇ, ਪਹਿਲਾਂ ਆਪਾਂ ਇੰਨੇ ਕੁ ਕਰ ਲਈਏ। ਆਪੇ ਹੀ ਇਹਨਾਂ ਨੇ ਉੱਪਰ ਆ ਜਾਣਾ ਵਾ ਤੇ ਨਾਲੇ ਆ ਤੁਹਾਨੂੰ ਝੱਗ ਤੋਂ ਬਾਅਦ ਜੇ ਦਿਸਣਗੇ ਵੀ ਜਦੋਂ ਸਾਰੇ ਉੱਪਰ ਆ ਗਏ ਤੇ ਆਪਾਂ ਉਦੋਂ ਦੇਖਾਂਗੇ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹਿਲਾਉਂਦੇ ਰਹਿਣਾ। ਆ ਦੇਖੋ, ਇੱਦਾਂ ਦੇ ਤਿਆਰ ਹੋ ਰਹੇ ਆ। ਦੇਖੋ ਤੁਸੀਂ ਕਿੰਨਾ ਸੋਹਣਾ ਕਲਰ ਆਇਆ। ਆਪਾਂ ਕੋਈ ਕਲਰ ਨਹੀਂ ਪਾਇਆ, ਕੁਛ ਨਹੀਂ ਪਾਇਆ ਇਹਦੇ ਵਿੱਚ ਜ਼ਿਆਦਾ। ਇਹਨਾਂ ਨੂੰ ਆਏਂ ਵੀ ਗਾ ਜਿਵੇਂ ਆਪਾਂ ਉੱਦਾਂ ਪਕੌੜੇ ਬਣਾਉਂਦੇ ਆ, ਉਹਨਾਂ ਨੂੰ ਪਹਿਲਾਂ ਆਪਾਂ ਕੱਚੇ ਕਰਕੇ ਰੱਖਦੇ ਹਾਂ, ਫਿਰ ਆਪਾਂ ਦੁਬਾਰਾ ਫਿਰ ਉਹਨਾਂ ਨੂੰ ਕੁੱਕ ਕਰਦੇ ਹਾਂ। ਇਹ ਆਪਾਂ ਗੋਭੀ ਬੋਇਲ ਕਰ ਲਈ ਕਰਕੇ, ਇਸ ਕਰਕੇ ਹੁਣ ਆਪਾਂ ਨੂੰ ਇਹ ਇੱਕ ਵਾਰ ਵੀ ਕੱਢਣ ਦੀ ਲੋੜ ਆ, ਦੁਬਾਰਾ ਦੁਬਾਰਾ ਨਹੀਂ ਆਪਾਂ ਇਹਨਾਂ ਨੂੰ ਕੱਢਣਾ। ਆਹ ਦੇਖੋ, ਇਸ ਤਰ੍ਹਾਂ ਦੇ ਆਪਣੇ ਪਕੌੜੇ ਤਿਆਰ ਹੋਏ ਆ। ਵੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਕਿੰਨੇ ਸੋਹਣੇ ਤਿਆਰ ਹੋਏ ਆ। ਇਵੇਂ ਹੀ ਆਪਾਂ ਸਾਰੇ ਹੌਲੀ ਹੌਲੀ ਕੱਢ ਲੈਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਆਪਣੇ ਪਕੌੜੇ ਆ ਜਿਹੜੇ ਤਿਆਰ ਹੋਏ ਆ। ਲਓ ਜੀ, ਵੇਖੋ ਆਪਾਂ ਸਾਰੇ ਪਕੌੜੇ ਆ ਜਿਹੜੇ ਕੱਢ ਲਏ ਆ, ਬਹੁਤ ਜਲਦੀ ਬਣ ਗਏ ਆ। ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਪਕੌੜੇ ਕਿਸ ਤਰ੍ਹਾਂ ਦੇ ਤਿਆਰ ਹੋਏ ਆ। ਤੇ ਆਓ ਆਪਾਂ ਹੁਣ ਚਾਹ ਬਣਾਉਂਦੇ ਆ, ਚਾਹ ਬਣਾ ਕੇ ਤੇ ਆਪਾਂ ਚਾਹ ਨਾਲ ਖਾਂਦੇ ਆ। ਵੇਖੋ ਕਿੰਨੇ ਸੋਹਣੇ, ਉਹ ਮੈਂ ਛੋਟਾ ਜਿਹਾ ਫੁੱਲ ਸੀ ਗੋਭੀ ਦਾ, ਆਪਣੇ ਇੰਨੇ ਸਾਰੇ ਪਕੌੜੇ ਬਣ ਗਏ ਆ। ਨਾਲੇ ਤਾਂ ਆਪਣੇ ਇਹ ਘਰੇ ਜਿਹੜੇ ਆਪਾਂ ਬਣਾਉਂਦੇ ਆ, ਇਹ ਸਾਫ਼ ਸੁਥਰੇ ਬਣ ਜਾਂਦੇ ਆ। ਆਪਾਂ ਤਸੱਲੀ ਨਾਲ ਬਣਾਉਂਦੇ ਆ, ਸਾਫ਼ ਘਿਓ ਜਾਂ ਤੇਲ 'ਚ ਬਣਾਉਂਦੇ ਆ। ਇਸ ਕਰਕੇ ਤੁਸੀਂ ਘਰ 'ਚ ਹੀ ਜਿਹੜਾ ਕੁਛ ਬਣਾ ਕੇ ਖਾਣਾ ਹੁੰਦਾ, ਜ਼ਿਆਦਾ ਤੁਸੀਂ ਘਰ 'ਚ ਹੀ ਬਣਾ ਕੇ ਖਾਇਆ ਕਰੋ। ਲਓ ਜੀ, ਨਾਲ ਆਪਾਂ ਚਾਹ ਬਣਾ ਲਈ ਆ ਤੇ ਪਕੌੜੇ ਆਪਣੇ ਬਿਲਕੁਲ ਰੈਡੀ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਪਕੌੜੇ ਕਿਸ ਤਰ੍ਹਾਂ ਦੇ ਬਣੇ ਆ। ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼। ਐਂਡ ਤੁਸੀਂ ਸਾਡੀ ਜਿਹੜੀ ਵੀਡੀਓ ਆ ਉਹਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। ਮਿਲਦੇ ਆ ਆਪਾਂ ਨੈਕਸਟ ਵੀਡੀਓ ਨਾਲ। Thank you so much.